ਕੀ ਨਾਮ ਆ ਭਾਜੀ ਆਪਣਾ?
ਭਾਈ ਸੁਖਵਿੰਦਰ ਸਿੰਘ ਨਾਮ ਆ ਮੇਰਾ।
ਕਿੱਥੋਂ ਦੇ ਰਹਿਣ ਵਾਲੇ ਭਾਜੀ?
ਪਿੰਡ ਗਲੌਰ ਭਾਜੀ, ਡਾਕਖਾਨਾ ਸੰਸਾਰਪੁਰ, ਤਹਿਸੀਲ ਦਸੂਹਾ ਭਾਜੀ।
ਠੀਕ ਹੈ ਜੀ, ਕੀ ਪ੍ਰੋਬਲਮ ਆਈ ਤੁਹਾਨੂੰ ਕੀ?
ਭਾਜੀ, ਅਸੀਂ ਟਾਟਾ ਲਿਵਰਾ ਤੋਂ ਗੱਡੀ ਲਈ ਸੀ ਨਵੀਂ।
ਇਹ ਕਿਹੜੀ ਜਗ੍ਹਾ ਤੋਂ ਜੀ?
ਇਹ Hoshiarpur ਤੋਂ ਜਲੰਧਰ ਰੋਡ ਤੋਂ ਜੀ।
ਅੱਛਾ ਜੀ, ਕੀ ਦਿੱਕਤ ਆ ਗਈ?
ਗੱਡੀ 20 ਤਰੀਕ ਨੂੰ ਲੈ ਗਏ ਜੀ। 21 ਨੂੰ ਅਸੀਂ ਗੱਡੀ ਭਜਾਈ ਹੈ, ਸ਼ਾਮਾਂ ਨੂੰ ਲੈ ਗਏ 20 ਨੂੰ, ਤੇ 23 ਤਰੀਕ ਨੂੰ ਅਸੀਂ ਕੰਮ ਤੇ ਲਾਈ ਹੈ ਜੀ। 24 ਤਰੀਕ ਨੂੰ ਗੱਡੀ ਬ੍ਰੇਕਡਾਊਨ ਆ ਜੀ।
ਅੱਛਾ ਜੀ।
ਇਹਨਾਂ ਨੂੰ ਫੋਨ ਕੀਤਾ, ਚਲੋ ਅਗਲੇ ਦਿਨ ਹੋਲੀ ਆ ਗਈ 25 ਨੂੰ, 25 ਨੂੰ ਕੋਈ ਨਹੀਂ ਆਇਆ। 26 ਤਰੀਕ ਨੂੰ ਬੰਦੇ ਆਉਣ ਡੇ ਇਹਨਾਂ ਦੇ ਜੀ, ਕੋਈ ਮਸਲਾ ਹੱਲ ਨਹੀਂ ਹੋਇਆ। 27 ਨੂੰ ਫੇਰ ਟੈਕਨੀਸ਼ੀਅਨ ਆਇਆ, ਕੋਈ ਮਸਲਾ ਹੱਲ ਨਹੀਂ ਹੋਇਆ। 28 ਨੂੰ ਫੇਰ ਆਇਆ, ਫੇਰ ਕੋਈ ਮਸਲਾ ਹੱਲ ਨਹੀਂ ਹੋਇਆ। ਫੇਰ 2 ਦਿਨ ਇਹਨਾਂ ਚੋਂ ਆਇਆ ਹੀ ਕੋਈ ਨਹੀਂ। ਪਰਸੋਂ ਆਏ, ਠੀਕ ਹੈ ਜੀ, ਸਾਡਾ ਇੱਕ ਹੋਰ ਬੰਦਾ ਆ ਰਿਹਾ, ਉਹ ਵੀ ਆਇਆ, ਉਹ ਵੀ ਹੱਥ ਖੜੇ ਕਰ ਗਿਆ ਜੀ। ਕੱਲ ਇੰਜੀਨੀਅਰ ਆਇਆ, ਉਹ ਵੀ ਹੱਥ ਖੜੇ ਕਰ ਗਿਆ ਜੀ ਵੀ ਇਹਦਾ ਕੋਈ ਮਸਲਾ ਸਾਡਾ ਹੋਇਆ ਕੋਈ ਨਹੀਂ। ਇਹਨਾਂ ਨੂੰ ਮੈਂ ਕਿਹਾ ਜਾਂ ਤਾਂ ਗੱਡੀ ਲੈ ਜਾਓ ਉੱਥੇ ਏਜੰਸੀ, ਤੁਸੀਂ ਉੱਥੇ ਜਾ ਕੇ ਜੋ ਕਰਨਾ ਕਰਦੇ ਰਹੋ ਇਹਦਾ, ਇਹ ਤੋਂ ਸਾਈਡ ਤੋਂ ਲੈ ਜਾਓ। ਤੇ ਕਹਿੰਦੇ ਨਹੀਂ, ਗੱਡੀ ਅਸੀਂ ਲੈ ਕੇ ਨਹੀਂ, ਤੁਸੀਂ ਛੱਡ ਕੇ ਜਾਓ। ਗੱਡੀ ਭਜਾਤੀ ਨਾ ਕੋਈ ਇੱਥੇ। ਅਸੀਂ ਕਿਹਾ ਵੀ ਜਾਂ ਤਾਂ ਸਾਨੂੰ ਰਿਪਲੇਸ ਕਰਕੇ ਦਿਓ ਪੀਸ, ਠੀਕ ਹੈ ਜੀ, ਤੇ ਨਹੀਂ ਤਾਂ ਸਾਨੂੰ ਗੱਡੀ ਦੂਜੀ ਦਿਓ। ਭੁੱਲ ਗਿਆ ਮਾੜਾ ਜਿਹਾ ਯਾਰ, ਮਿਸਟੇਕ ਹੋ ਗਈ ਮਾੜੀ ਜਿਹੀ। ਤੇ ਭਾਜੀ, ਜਾਂ ਤਾਂ ਸਾਨੂੰ ਰਿਪਲੇਸ ਕਰਕੇ ਪੀਸ ਦੇਣ, ਨਹੀਂ ਤਾਂ ਸਾਨੂੰ ਹਾਂ ਗਾਰੰਟੀ ਦੇਣ ਵੀ ਹਾਂ ਗੱਡੀ ਅਸੀਂ ਇੰਨੇ ਦਿਨਾਂ 'ਚ ਓਕੇ ਕਰਕੇ ਦਿੰਨੇ ਆ।
ਹਾਂਜੀ।
20 ਤਰੀਕ ਨੂੰ ਗੱਡੀ ਦੀ ਕਿਸ਼ਤ ਆ ਗਈ ਜੀ, ਇੱਕ ਦਿਨ ਮਾਤਰ ਗੱਡੀ ਚੱਲੀ ਹੈ, 10 ਦਿਨਾਂ 'ਚ ਖੜੀ ਨੂੰ ਹੋ ਗਏ ਜੀ।
ਹੂੰ
ਤੇ 20 ਤਰੀਕ ਨੂੰ ਕਿਸ਼ਤ ਆ ਗਈ, ਇਹ ਗੱਡੀ ਦੀ ਕਿਸ਼ਤ ਭਰਨ, ਸਾਡੇ ਨਾਲ ਪੂਰਾ ਮਹੀਨਾ ਟਰਾਈ ਲਈ ਜਾਣ, ਜਦ ਇਹਨਾਂ ਸੰਤੁਸ਼ਟੀ ਹੋ ਜੂ ਸਾਨੂੰ ਦੱਸ ਦੇਣ। ਇਹਦੀ ਬਜਾਏ ਗੱਡੀ ਅਸੀਂ ਰੈਂਟ ਤੇ ਲਾਈ ਹੋਈ ਆ ਉੱਥੇ, 2.5 ਲੱਖ ਰੁਪਏ ਰੈਂਟ ਤੇ ਲਾਈ ਆ, ਉਹ ਗੱਡੀ ਦਾ ਰੈਂਟ ਭਰੀ ਜਾਣ ਜਦ ਤੱਕ ਗੱਡੀ ਨਾ ਤੋਂ ਇਹ ਓਕੇ ਨਹੀਂ ਹੁੰਦੀ।
ਹੂੰ ਤੇ ਕਿੰਨਾ ਭਾਜੀ ਇਸ ਵੇਲੇ ਤੁਸੀਂ ਦਾ ਨੁਕਸਾਨ ਆਰਥਿਕ ਹੋ ਰਿਹਾ ਤੁਹਾਨੂੰ?
ਨੁਕਸਾਨ ਪਰ ਡੇ 25,000 ਰੁਪਏ ਇਹਦਾ ਹੀ ਹੋ ਰਿਹਾ ਜੀ। ਇੱਕ 2.5 ਲੱਖ ਰੁਪਏ ਮੰਥਲੀ ਤੇ ਗੱਡੀ ਵੈਸੇ ਲਾਈ ਹੋਈ ਹੈ ਜੀ।
ਅੱਛਾ ਜੀ, ਤੇ ਕਿਸ਼ਤ ਕਿੰਨੀ ਹੈ ਜੀ ਜਿਹੜੀ ਤੁਸੀਂ ਦੇਣੀ?
ਕਿਸ਼ਤ ਦੀ 1,14,000 ਰੁਪਏ ਜੀ।
ਯਾਨੀ 20 ਤਰੀਕ ਨੂੰ ਗੱਡੀ ਲਈ ਆ।
20 ਤਰੀਕ ਨੂੰ ਗੱਡੀ ਆਈ, ਕਿਸ਼ਤ ਆਈ ਜੀ।
ਠੀਕ ਹੈ ਜੀ, 20 ਨੂੰ ਗੱਡੀ ਲਈ ਤੇ 20 ਨੂੰ ਕਿਸ਼ਤ ਆਉਣੇ ਵਾਲੀ ਹੈ ਜੀ।
ਹਾਂਜੀ, ਇੱਕ ਦਿਨ ਗੱਡੀ ਚੱਲੀ ਮਾਤਰ ਜਦੀ ਲਈ ਹੈ ਜੀ।
ਹੁਣ ਤੁਸੀਂ ਏਜੰਸੀ ਦੇ ਇੱਥੇ ਗੇਟ ਤੇ ਲਾਈ ਆ, ਕੋਈ ਗੱਲਬਾਤ ਹੋਈ ਆ ਜਾਂ ਕੀ ਹੈ?
ਏਜੰਸੀ ਵਾਲਾ ਕੋਈ ਸੁਣਦਾ ਪਿਆ ਨਹੀਂ ਜੀ।
ਜੀ।
ਇਹਨਾਂ ਨੂੰ ਇਹ ਕਿਹਾ ਵੀ ਜਾਂ ਸਾਨੂੰ ਲਿਖ ਕੇ ਦਿਓ ਰਿਟਰਨ 'ਚ ਵੀ ਹਾਂ ਅਸੀਂ ਇਹ ਖਰਚ ਕਿਸ਼ਤ ਭਰਦੇ ਹਾਂ ਔਰ ਜਿਹੜੀ ਗੱਡੀ ਤੁਸੀਂ ਰੈਂਟ ਤੇ ਲਈ ਉਹਦਾ ਕਿਰਾਇਆ ਭਰਦੇ ਹਾਂ, ਔਰ ਸਾਨੂੰ ਇਹਦੀ ਲਿਖ ਕੇ ਦਿਓ ਗਾਰੰਟੀ ਵੀ ਹਾਂ ਦੁਬਾਰਾ ਪ੍ਰੋਬਲਮ ਤੁਹਾਨੂੰ ਨਹੀਂ ਆਉਂਦੀ।
ਹੂੰ ਹੂੰ
ਅਗਰ ਫੇਰ 2 ਮਹੀਨੇ ਦੇ ਵਿੱਚ ਵਿੱਚ ਪ੍ਰੋਬਲਮ ਆਉਂਦੀ ਆ ਤਾਂ ਅਸੀਂ ਤੁਹਾਡੀਆਂ 2 ਮਹੀਨੇ ਕਿਸ਼ਤਾਂ ਉਹ ਵੀ ਭਰਾਂਗੇ ਔਰ ਗੱਡੀ ਤੁਹਾਨੂੰ ਰਿਪਲੇਸ ਕਰਕੇ ਦੂਜੀ ਦੇਵਾਂਗੇ।
ਹੂੰ
ਉਹ ਸਾਨੂੰ ਰਿਟਰਨ 'ਚ ਕੁਛ ਨਹੀਂ ਦੇ ਰਹੇ।
ਗੱਡੀ ਅੰਦਰ ਖੁੱਲੀ ਵੀ ਹੈ, ਇਹਨਾਂ ਨੇ ਦੇਖੀ ਵੀ ਸਾਰਾ?
ਪੂਰੀ ਖੋਲੀ ਪਈ, ਡਿਸਮੈਂਟਲ ਗੱਡੀ ਕੀਤੀ ਪਈ ਹੈ ਜੀ। A to Z ਇਹਨਾਂ ਸਾਰਾ ਹੀ ਤਾਮਜਾਮ ਸਾਰਾ ਖੋਲ ਕੇ ਚੈੱਕ ਕਰ ਲਿਆ ਇਹਨਾਂ ਨੇ ਜੀ। ਇਹਨਾਂ ਨੂੰ ਹਜੇ ਤੱਕ ਫਾਲਟ ਹੀ ਨਹੀਂ ਮਿਲਿਆ ਜੀ।
ਫਾਲਟ ਨਹੀਂ। ਅੱਛਾ ਜੀ, ਹੁਣ ਕੋਈ ਤੁਹਾਡੀ ਸੀਨੀਅਰ ਅਥਾਰਟੀ ਨਾਲ, ਕਸਟਮਰ ਕੇਅਰ ਨਾਲ, ਕਿਸੇ ਨਾਲ ਕੋਈ ਗੱਲ ਹੋਈ ਜਾਂ ਕਿੱਦਾਂ?
ਹਰਪ੍ਰੀਤ ਸਾਹਿਬ ਇਹਨਾਂ ਦੇ ਹੈਗੇ ਆ, ਗੱਲ ਹੋਈ ਆ, ਪਰਸੋਂ ਉਹਨਾਂ ਨੂੰ ਫੋਨ ਕੀਤਾ ਸੀ, ਉਹ ਕਹਿੰਦਾ ਯਾਰ ਮੈਂ ਤਾਂ ਤੁਹਾਨੂੰ ਗੱਡੀ ਦੇ ਕੇ ਫਸ ਗਿਆ, ਤੁਸੀਂ ਬਾਰ-ਬਾਰ ਫੋਨ ਕਰੀ ਜਾਂਦੇ ਹੋ ਮੈਨੂੰ।
ਹੂੰ ਉਲਟਾ ਏਜੰਸੀ ਵਾਲੇ ਕਹਿੰਦੇ ਗੱਡੀ ਦੇ ਕੇ।
ਉਲਟੇ ਏਜੰਸੀ ਵਾਲੇ ਕਹਿੰਦੇ ਆ ਜੀ।
ਠੀਕ ਹੈ ਜੀ, ਕੀ ਕਹਿੰਦੇ, ਗੱਡੀ ਦੇ ਕੇ ਫਸ ਗਏ?
ਹਾਂਜੀ, ਅਸੀਂ ਗੱਡੀ ਦੇ ਕੇ ਫਸ ਗਏ ਜੀ।
ਠੀਕ ਹੈ ਜੀ, ਤੇ ਹੁਣ ਕੀ ਤੁਸੀਂ ਕੋਈ ਮੇਲ ਕੀਤੀ ਜਾਂ ਕੋਈ ਕਸਟਮਰ ਕੇਅਰ?
ਮੇਲ ਭਾਈ ਕਸਟਮਰ ਕੇਅਰ 'ਚ ਵੀ ਕੰਪਲੇਂਟ ਕੀਤੀ ਹੋਈ ਆ, ਕੰਪਲੇਂਟ ਨੰਬਰ ਵੀ ਹੈਗਾ, ਮੇਲ ਵੀ ਕੀਤੀ ਹੋਈ, ਲਿਬਰਾ ਮੋਟਰ 'ਚ ਵੀ ਕੀਤੀ ਹੋਈ ਆ ਔਰ ਟਾਟਾ ਮੋਟਰ ਦੇ ਇਹਨਾਂ ਦੇ ਕੇਅਰ 'ਚ ਵੀ ਕੀਤੀ ਹੋਈ ਆ।
ਕੋਈ ਸੁਣਵਾਈ ਹੋਈ ਹੁਣ ਤੱਕ?
ਨਹੀਂ, ਹਜੇ ਤਾਂ ਕੁਝ ਨਹੀਂ ਆਇਆ, ਕੋਈ ਰਿਪਲਾਈ ਨਹੀਂ ਜੀ।
ਇੱਕ ਤੋਂ ਇਹਨਾਂ ਨੇ ਟੈਕਨੀਸ਼ੀਅਨ ਨੇ ਤੁਹਾਨੂੰ ਲਿਖ ਕੇ ਵੀ ਦਿੱਤਾ ਹੈ ਵੀ ਫਾਲਟ।
ਟੈਕਨੀਸ਼ੀਅਨ ਨੇ ਲਿਖ ਕੇ ਦਿੱਤਾ ਹੋਇਆ ਬਕਾਇਦਾ ਵੀ ਅਸੀਂ 25 ਤਰੀਕ ਤੋਂ ਆ ਰਹੇ ਹਾਂ, ਸਾਡੇ ਕੋਲ ਕੋਈ ਮਸਲਾ ਹੱਲ ਨਹੀਂ ਹੋਇਆ ਜੀ।
ਠੀਕ ਹੈ ਜੀ, ਟੈਕਨੀਸ਼ੀਅਨ ਦੇ ਲਿਖ ਕੇ ਦੇਣ ਦੇ ਬਾਵਜੂਦ ਵੀ ਕੰਪਨੀ ਤੁਹਾਡਾ ਕੋਈ ਮਸਲਾ ਹੱਲ ਨਹੀਂ।
ਹਾਂਜੀ, ਨਹੀਂ, ਕੋਈ ਹੱਲ ਨਹੀਂ ਹੋਇਆ ਜੀ।
ਜੇ ਹੁਣ ਤੁਹਾਡਾ ਇੱਥੇ ਸੁਣਵਾਈ ਨਹੀਂ ਹੁੰਦੀ, ਫਿਰ ਅੱਗੇ ਕੀ ਹੁਣ?
ਭਾਜੀ ਅਸੀਂ ਪੈਟਰੋਲ ਪੰਪ ਲੱਗ ਗਏ ਆ ਜੀ, ਪੈਟਰੋਲ ਲੈ ਕੇ ਆਵਾਂਗੇ 10 ਲੀਟਰ, 5 ਲੀਟਰ ਇੱਥੇ ਪਾਵਾਂਗੇ, ਆਪਣੇ ਤੇ ਪਾਵਾਂਗੇ, ਫੂਕ ਕੇ ਗੱਲ ਨਿਬੇੜ ਕੇ ਪਰੇ ਕਰਾਂਗੇ।
ਹੂੰ
ਦੋ ਹੀ ਮਸਲੇ।
ਉਹਦਾ ਕੀ ਤੁਹਾਡੀ ਮੰਗ, ਅਪੀਲ ਕੋਈ ਕੀ ਤੁਸੀਂ ਚਾਹੁੰਦੇ ਕੀ ਮਸਲਾ ਕਿੱਦਾਂ ਹੱਲ ਹੋਵੇ?
ਭਾਈ ਸਾਡਾ ਜਿਹੜੀ ਗੱਡੀ ਰੈਂਟ ਤੇ ਲਾਈ ਆ, ਉਹ ਗੱਡੀ ਦਾ ਰੈਂਟ ਭਰਨ, ਇਹ ਗੱਡੀ ਦੀਆਂ ਤਦ ਤੱਕ ਕਿਸ਼ਤਾਂ ਭਰਨ ਜਦ ਤੱਕ ਹੁਣ ਅਸੀਂ ਸਰਟੀਫਾਈਡ ਨਹੀਂ ਹੁੰਦੇ ਤੇ ਜੀ।
ਹੂੰ।
ਹਾਂਜੀ।
ਨਾਮ ਹੈ ਭਾਜੀ?
ਭਾਜੀ, ਮੇਰਾ ਨਾਮ ਅਵਿਨਾਸ਼ ਕੁਮਾਰ ਹੈ।
ਕੁਮਾਰ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਦਸੂਹੇ ਦਾ ਭਾਜੀ।
ਦਸੂਹੇ ਦਾ। ਇਹ ਗੱਡੀ ਜਿਹੜੀ ਮਾਲਕ ਹੈਗੇ, ਤੁਸੀਂ ਉਹਨਾਂ ਦੇ ਨਾਲ ਆਏ ਹੋ?
ਹਾਂਜੀ, ਸਾਡੇ ਸਰ ਆਪਣਾ ਇਕੱਠਿਆਂ ਦਾ ਕੰਮ ਹੈਗਾ, ਰੇਲਵੇ ਪ੍ਰੋਜੈਕਟ ਅਸੀਂ ਇਕੱਠੇ ਨੇ ਫੜਿਆ ਹੋਇਆ ਹੈਗਾ।
ਅੱਛਾ, ਤੁਸੀਂ ਸਰਕਾਰੀ।
ਅਸੀਂ ਇਕੱਠੇ ਕੰਮ, ਹਾਂ, ਪਾਰਟਨਰ, ਅਸੀਂ ਇਕੱਠੇ ਪਾਰਟਨਰਸ਼ਿਪ 'ਚ ਕੰਮ ਕਰ ਰਹੇ ਨੇ।
ਅੱਛਾ ਜੀ।
ਸਾਨੂੰ ਰੈਂਟ ਨਾ ਦੇਣਾ ਪਵੇ, ਇਸ ਲਈ ਅਸੀਂ ਨਿਊ ਪਰਚੇਜ ਗੱਡੀ ਕੀਤੀ ਹੈਗੀ ਹੈ।
ਅੱਛਾ ਜੀ।
ਬਟ ਜਦੋਂ ਦੀ ਅਸੀਂ ਗੱਡੀ ਲਈ ਹੈ ਸਰ, ਅਸੀਂ ਪਰੇਸ਼ਾਨ ਹੋਏ ਪਏ ਹਾਂ।
ਅੱਛਾ ਜੀ।
ਅਸੀਂ ਇਹਨਾਂ ਨੂੰ ਰਿਕੁਐਸਟਾਂ ਕੀਤੀਆਂ, ਸਾਡੇ ਕੋਲ ਇਹਨਾਂ ਰਿਕੁਐਸਟਾਂ ਦੇ ਸਾਡੇ ਕੋਲ ਰਿਟਨ ਵਾਈਜ਼ ਵੀਡੀਓ ਵਗੈਰਾ ਸਾਡੇ ਕੋਲ ਸਾਰੇ ਪ੍ਰੂਫ ਹੈਗੇ ਨੇ।
ਹੂੰ
ਬਟ ਸਰ, ਟਾਟਾ ਨੇ ਜੋ ਸਾਡੇ ਨਾਲ ਪਹਿਲਾਂ ਵਾਅਦਾ ਕੀਤਾ ਸਰ, ਉਹ ਤੋਂ ਕੋਈ ਵੀ ਪੂਰਾ ਨਹੀਂ ਕੀਤਾ ਹੈਗਾ।
ਹੂੰ।
ਅਸੀਂ ਪਰੇਸ਼ਾਨ ਹੋ ਕੇ ਹਾਰ ਕੇ ਗੱਡੀ ਇੱਥੇ ਲੈ ਕੇ ਆਏ ਹੈਗੇ ਹਾਂ।
ਇਹ ਗੱਡੀ ਕਿਹੜੀ ਹੈ ਤੇ ਕਿੰਨੀ ਕੀਮਤ ਆ ਉਹਦੀ?
ਸਰ, ਅਸੀਂ 48 ਲੱਖ ਦੀ ਗੱਡੀ ਲਈ ਹੈ, ਟਾਟਾ ਸਿਗਮਾ ਗੱਡੀ ਹੈਗੀ ਹੈ।
ਜੀ।
ਹਾਂਜੀ।
ਤੇ ਬੜੇ ਚਾਵਾਂ ਨਾਲ ਤੁਸੀਂ ਗੱਡੀ ਲਈ ਹੋਣੀ ਆ, ਹੁਣ ਇਸ ਤਰ੍ਹਾਂ ਹੋ ਗਿਆ ਤੇ ਹੁਣ ਕਿੰਨੀ ਕੁ ਪਰੇਸ਼ਾਨੀ ਆ ਰਹੀ, ਕਿੰਨੇ ਕੁ ਦਿਨਾਂ ਤੋਂ ਤੁਸੀਂ ਖੱਜਲ ਹੋ ਰਹੇ ਆ?
ਸਰ, ਅਸੀਂ 10 ਤੋਂ 12 ਦਿਨ ਤੋਂ ਅਸੀਂ ਪਰੇਸ਼ਾਨ ਕੰਟੀਨਿਊ ਹੋ ਰਹੇ ਹੈਗੇ ਹਾਂ।
ਹੂੰ।
ਬਟ ਸਰ, ਹਰੇਕ ਬੰਦੇ ਦਾ ਇੱਕ ਚਾਅ ਹੁੰਦਾ ਹੈ, ਮਿਡਲ ਕਲਾਸ ਬੰਦਾ ਗੱਡੀ ਲੈਂਦਾ ਤੇ ਬੜੇ ਚਾਵਾਂ ਨਾਲ ਲੈਂਦਾ ਹੈਗਾ।
ਜੀ।
ਬਟ ਜਦੋਂ ਸਰ ਇੱਦਾਂ ਦੀ ਪ੍ਰੋਬਲਮ ਆਉਂਦੀ ਹੈ ਤੇ ਆਮ ਆਮ ਬੰਦੇ ਨੂੰ ਬੜੀ ਪ੍ਰੋਬਲਮ ਆਉਂਦੀ ਹੈ, ਇਸ ਚੀਜ਼ ਤੋਂ ਫੇਸ ਕਰਨਾ ਬਹੁਤ ਔਖਾ।
ਕਹਿੰਦੇ ਕਿ ਹਾਲੇ ਪ੍ਰਸ਼ਾਦ ਵੀ ਵਿੱਚ ਹੀ ਰੱਖਿਆ ਆ।
ਸਰ, ਹਜੇ ਤੱਕ ਪ੍ਰਸ਼ਾਦ ਰੀਬਨ ਤੁਸੀਂ ਬੇਸ਼ੱਕ ਵੀਡੀਓ ਨਾਲ ਦਿਖਾ ਸਕਦੇ ਹੋ, ਤੇ ਹਜੇ ਤੱਕ ਰੀਬਨ ਪ੍ਰਸ਼ਾਦ ਵਿੱਚ ਹੀ ਪਿਆ ਹੈਗਾ ਸਰ।
ਹੂੰ। ਜੀ।
ਲੇਕਿਨ ਸਾਨੂੰ ਸਰ ਸਾਡੇ ਚਾਵਾਂ ਉੱਤੇ ਪਾਣੀ ਫਿਰ ਗਿਆ ਸਰ।
ਇਹ ਕਿੱਥੋਂ ਗੱਡੀ ਲਈ ਸੀ, ਕਿਹੜੀ ਜਗ੍ਹਾ ਤੋਂ ਲਈ ਸੀ?
ਸਰ, ਅਸੀਂ ਲਿਬਰਾ ਤੋਂ ਲਈ ਹੈ, Hoshiarpur ਰੋਡ ਤੋਂ, ਜਲੰਧਰ ਤੋਂ ਰੋਡ ਤੋਂ ਆ, ਲਿਬਰਾ ਕੰਪਨੀ ਹੈ, ਉਹਨਾਂ ਤੋਂ ਲਿਆ।
ਟਾਟਾ ਦੀ?
ਹਾਂਜੀ, ਟਾਟਾ ਸਰ।
ਤੇ ਹੁਣ ਤੁਸੀਂ ਕੋਈ ਹਾਇਰ ਅਥਾਰਟੀ ਨਾਲ ਵੀ ਕੰਟੈਕਟ ਕੀਤਾ ਕੋਈ ਜਾਂ ਕਸਟਮਰ ਕੇਅਰ ਨਾਲ?
ਸਰ, ਅਸੀਂ ਇਹਨਾਂ ਤੋਂ ਰਿਟਰਨ 'ਚ ਮੰਗ ਰਹੇ ਹਾਂ। ਇਹ ਸਾਨੂੰ ਕਹਿੰਦੇ ਕਿ ਸਾਨੂੰ ਇੱਕ ਮੌਕਾ ਦਿਓ ਹੋਰ, ਅਸੀਂ ਇੱਥੇ ਲੈ ਕੇ ਆਏ ਹਾਂ। ਅਸੀਂ ਇਹਨਾਂ ਨੂੰ ਇਹ ਕਿਹਾ ਕਿ ਸਰ, ਸਾਨੂੰ ਰਿਟਰਨ 'ਚ ਦਿਓ ਕਿ ਤੁਸੀਂ ਇਹਨੂੰ ਸਹੀ ਕਰੋਗੇ, ਬਟ ਸਾਡਾ ਇੱਕ ਕੰਡੀਸ਼ਨ ਰਹੇਗੀ ਹੁਣ, ਕਿਉਂਕਿ ਅਸੀਂ 10 ਦਿਨਾਂ ਤੋਂ ਪਰੇਸ਼ਾਨ ਹੋਏ ਹਾਂ। ਅਸੀਂ ਇਹਦੇ ਦੂਜੀ ਗੱਡੀ ਅਸੀਂ ਰੈਂਟ 'ਤੇ ਲੈ ਕੇ ਆਏ ਹਾਂ, ਉਹਦਾ ਰੈਂਟ ਪੇ ਕਰ ਚੁੱਕੇ ਹਾਂ ਐਡਵਾਂਸ ਅਸੀਂ, ਔਰ ਜੋ ਸਰ ਸਾਡੀ ਜੋ ਦਿਨ ਦੀ ਅਸੀਂ ਬ੍ਰੇਕਡਾਊਨ ਰਹੀ, ਅਸੀਂ ਉਹ ਇਹਨਾਂ ਤੋਂ ਮੰਗ ਰਹੇ ਹਾਂ, ਜਾਂ ਸਰ ਅਸੀਂ ਰੀਪਲੇਸ ਮੰਗ ਰਹੇ ਹਾਂ ਇਹਨਾਂ ਤੋਂ।
ਹੂੰ ਹੂੰ। ਜਾਂ ਤਾਂ ਹੁਣ ਤੁਸੀਂ ਕੀ ਮੰਗ ਕਰ ਰਹੇ ਆ?
ਜਾਂ ਤਾਂ ਸਰ ਅਸੀਂ ਰੈਂਟ ਜੋ ਗੱਡੀ ਅਸੀਂ ਪੇ ਕੀਤਾ ਔਰ ਜੋ ਇੱਥੇ ਖਰਚਾ ਹੋਇਆ ਹੈ ਔਰ 2 ਮਹੀਨੇ ਦੇ ਅਸੀਂ ਇਹਨਾਂ ਤੋਂ ਗਰੰਟੀ ਰਿਟਰਨ 'ਚ ਲੈ ਰਹੇ ਹਾਂ ਕਿ ਕੱਲ੍ਹ ਨੂੰ ਕੋਈ ਪ੍ਰੋਬਲਮ ਆਏਗੀ, ਸਾਡੇ ਕੋਲ ਰੀਪਲੇਸ ਕੀਤੀ ਜਾਏਗੀ।
ਹਾਂਜੀ ਭਾਜੀ, ਕੀ ਨਾਮ ਆਪਣਾ?
ਮੇਰਾ ਨਾਮ ਵਿਜੇ ਕੁਮਾਰ।
ਇੱਥੇ ਤੁਸੀਂ ਕਿਹੜੀ ਪੋਸਟ ਤੇ ਹੈਗੇ?
ਮੈਂ GM service ਹਾਂ।
ਕਿਹੜੀ ਜਗ੍ਹਾ ਜੀ ਇਹ?
Hoshiarpur 'ਚ, ਲਿਬਰਾ ਆਟੋਮੋਬਾਈਲ ਲਿਮਟਿਡ 'ਚ।
ਨਹੀਂ, ਏਜੰਸੀ ਦਾ ਕੀ? ਠੀਕ ਹੈ ਸਰ, ਕੀ ਇਹ ਪ੍ਰੋਬਲਮ ਕੀ ਆਈ ਹੈਗੀ ਇਹ?
ਪ੍ਰੋਬਲਮ ਹੋਈ ਸੀ ਗੱਡੀ ਦੇ ਵਿੱਚ ਨਾ ਪ੍ਰੋਬਲਮ ਆਈ ਸੀ ਅਤੇ ਮੇਰੇ ਵਰਕਸ ਮੈਨੇਜਰ ਨੇ ਆਪਣੇ ਔਨ the spot ਹੀ ਮੁੰਡੇ ਆਪਣੇ ਭੇਜ ਦਿੱਤੇ ਸੀ ਜਿੱਥੇ ਸਾਈਡ 'ਤੇ ਖਰਾਬ ਹੋਈ ਸੀ।
ਜੀ ਜੀ।
ਇਹਦਾ ਫਿਊਜ਼ ਡਿਸਕਨੈਕਟ ਹੋ ਰਿਹਾ ਸੀਗਾ ਅਤੇ ਮੇਰੇ ਵਰਕਸ ਮੈਨੇਜਰ ਇਮੀਡੀਏਟਲੀ ਉੱਤੇ ਐਕਸ਼ਨ ਲੈ ਕੇ ਨਾ ਉੱਥੇ ਬੰਦੇ ਭੇਜ ਦਿੱਤੇ।
ਜੀ ਜੀ। ਜੀ
ਦੇਖੋ, ਜਿਹੜੇ ਸਾਈਡ 'ਤੇ ਆਪਾਂ ਫਸਟ ਏਡ ਹੀ ਦੇ ਸਕਦੇ ਹਾਂ।
ਜੀ।
ਗੱਡੀ ਸਾਡੇ ਵਰਕਸ ਮੈਨੇਜਰ ਨੇ ਵੀ ਰਿਕੁਐਸਟ ਕੀਤੀ ਕਿ ਗੱਡੀ ਤੁਸੀਂ ਇੱਥੇ ਲੈ ਆਓ ਸਾਡੇ ਵਰਕਸ਼ਾਪ 'ਚ, ਅਸੀਂ ਕਰ ਦਿੰਦੇ ਹਾਂ, ਕੋਈ ਦਿੱਕਤ ਨਹੀਂ ਹੈਗੀ।
ਜੀ ਜੀ। ਜੀ
ਉਹ ਗੱਡੀ ਸਾਡੇ ਕੋਲ ਅੱਜ ਦੁਪਹਿਰੇ ਆਈ 12-1 ਵਜੇ, ਤਾਂ ਅਸੀਂ ਇੱਥੇ ਅੰਦਰ ਬਹਿ ਕੇ ਬੜਾ ਸਮਝਾਇਆ ਕਿ ਤੁਸੀਂ ਗੱਡੀ ਆਈ ਆ, ਅਸੀਂ ਚੈੱਕ ਕਰ ਲੈਂਦੇ ਹਾਂ, ਜੋ ਵੀ ਫਾਲਟ ਆ ਅਸੀਂ ਕੰਪਨੀ ਦੇ ਤੁਹਾਡੇ ਨਾਲ ਖੜ੍ਹੇ ਹਾਂ।
ਜੀ ਜੀ। ਜੀ ਜੀ।
ਇਹ ਕਿਹੜਾ ਇੱਕ ਦਿਨ ਦਾ ਕੰਮ ਆ। ਅਸੀਂ ਉਹਨੂੰ ਜਦੋਂ ਆਪਾਂ ਪੂਰਾ ਕੰਮ ਤਿਆਰ ਸੀ, ਮਗਰ ਉਹਨਾਂ ਨੇ ਸਾਡੀ ਗੱਲ ਇੱਕ ਨਹੀਂ ਸੁਣੀ। ਉਹ ਕਹਿੰਦੇ ਸਾਡੀ ਗੱਡੀ ਚੇਂਜ ਕਰ ਦਿਓ, ਗੱਡੀ ਚੇਂਜ ਕਰ ਦਿਓ।
ਜੀ
ਐਜ਼ ਪਰ ਨੋਰਮਸ ਤਾਂ ਜੋ ਕੰਮ ਹੈ ਉਹ ਕੰਪਨੀ ਥਰੂ ਹੀ ਕੀਤਾ ਜਾਣਾ, ਕੰਪਨੀ ਬਿਹਾਫ 'ਤੇ ਕੀਤਾ ਜਾਣਾ ਸਾਰਾ ਕੰਮ। ਤਾਂ ਅਸੀਂ ਉੱਤੇ ਕੰਮ ਆਪਾਂ ਕਰ ਰਹੇ ਹਾਂ। ਅਸੀਂ ਹੁਣ ਵੀ ਰਿਕੁਐਸਟ ਕਰ ਰਹੇ ਹਾਂ ਕਿ ਤੁਸੀਂ ਆ ਜਾਓ, ਸਾਨੂੰ ਗੱਡੀ ਦਿਓ, ਸਾਨੂੰ ਇੱਕ ਦਿਨ ਤੱਕ ਕੰਮ ਕਰਨ ਦਿਓ, ਅਸੀਂ ਇੱਥੇ ਕੰਮ ਕਰ ਦਿੰਦੇ, ਤੁਹਾਡੀ ਜੋ ਵੀ ਪ੍ਰੋਬਲਮ ਹੈ ਆਪਾਂ ਸੋਲਵ ਕਰਾਂਗੇ। ਬਟ ਉਹਨਾਂ ਨੇ ਜਿਹੜਾ ਸਾਡੇ ਉਹਨਾਂ ਨੇ ਗੇਟ ਹੀ ਰੋਕ ਦਿੱਤਾ। ਇਹ ਤਾਂ ਇੱਕ ਖਿਲਾਫ ਆ ਨਾ ਕਿ ਸਾਡੀ ਪ੍ਰਾਪਰਟੀ 'ਚ ਆ ਕੇ ਸਾਡਾ ਗੇਟ ਹੀ ਬੰਦ ਕਰ ਦਿੰਦੇ ਆ। ਤੇ ਪ੍ਰੋਬਲਮ ਕੰਮ ਕਰਨ ਦਾ ਪ੍ਰੋਬਲਮ ਆ, ਕਿ ਬੰਦੇ ਦਾ ਕੋਈ ਰੰਜਿਸ਼ ਥੋੜ੍ਹੀ ਕਿ ਆਪਾਂ ਉਹਦੀ ਪ੍ਰਾਪਰਟੀ ਰੋਕ ਦਿੱਤੀ, ਕਿ ਕਸਟਮਰ ਹਰਾਸਮੈਂਟ ਹੋ ਰਿਹਾ ਆ। ਅਸੀਂ ਰਿਕੁਐਸਟ ਕਰ ਚੁੱਕੇ ਹਾਂ, ਸਾਡੇ ਸਪੇਅਰ ਪਾਰਟ ਮੈਨੇਜਰ ਨੇ ਰਿਕੁਐਸਟ ਕਰ ਲਈ, ਸਾਡੇ ਵਰਕਸ ਮੈਨੇਜਰ ਨੇ ਰਿਕੁਐਸਟ ਕਰ ਲਈ, ਸਾਡੇ ਹੋਰ ਸੀਨੀਅਰ ਸੇਲਸ ਮੈਨੇਜਰਾਂ ਨੇ ਰਿਕੁਐਸਟ ਕਰ ਲਈ। ਬਟ ਜਿਹੜਾ ਸੋਲੂਸ਼ਨ ਗੱਲ ਕਰਕੇ ਜਿਹੜਾ ਸੋਲੂਸ਼ਨ ਨਿਕਲ ਸਕਦਾ, ਉਹ 'ਤੇ ਵਧੀਆ ਕੰਮ ਕਰਨਾ ਚਾਹੀਦਾ ਆਪਾਂ ਨੂੰ। ਬਟ ਆਪਾਂ
ਉਹਨਾਂ ਦਾ ਵਿਜੇ ਜੀ, ਉਹਨਾਂ ਦਾ ਕਹਿਣਾ, ਕਹਿੰਦੇ ਵੀ ਸਾਨੂੰ 20 ਤਰੀਕ ਨੂੰ ਗੱਡੀ ਲਈ ਸੀ, 20 ਤਰੀਕ ਨੂੰ ਕਿਸ਼ਤ ਅੱਗੇ ਆ ਗਈ ਹੈਗੀ ਆ ਤੇ 10 ਦਿਨ ਤੋਂ ਗੱਡੀ ਜਿਹੜੀ ਆ ਉਹ ਬ੍ਰੇਕਡਾਊਨ ਹੈਗੀ ਆ, ਤੇ ਉਹ ਉਹਨਾਂ ਦਾ ਕਹਿਣਾ ਆ ਵੀ ਸਾਡਾ ਨੁਕਸਾਨ ਹੋ ਰਿਹਾ ਹੈ।
ਅਸੀਂ ਦੇਖੋ ਸਾਡੇ ਇਸ ਰਿਗਾਰਡਿੰਗ ਉਹਦੇ ਰਿਗਾਰਡਿੰਗ ਸਾਡੇ ਜੋ ਸਾਡੇ ਜੀਐਮ ਸੇਲਸ ਦੇ ਹੈਗੇ ਆ ਨਾ, ਉਹਨਾਂ ਨੇ ਵੀ ਕਿਹਾ ਕਿ ਜੇ ਤੁਹਾਡਾ ਕੋਈ ਨੁਕਸਾਨ ਵੀ ਹੋਇਆ, ਅਸੀਂ ਕੁਛ ਨਾ ਕੁਛ ਤੁਹਾਡੇ ਨਾਲ ਕੋਆਪਰੇਟ ਕਰਾਂਗੇ, ਠੀਕ ਆ।
ਉਹਦਾ ਕੋਈ ਅਲਟਰਨੇਟਿਵ ਜਾਂ ਕੋਈ
ਔਨ the support ਅਸੀਂ ਸਾਰੇ EMPLOYEE ਆ, ਔਨ the support ਸਾਨੂੰ ਕਹਿੰਦੇ ਕਿ 5 ਲੱਖ ਰੁਪਏ ਸਾਨੂੰ ਦੇ ਦਿਓ। ਅਸੀਂ ਜੇ ਅਗਰ 5 ਲੱਖ ਰੁਪਏ ਇੱਦਾਂ ਹੀ ਆਪਾਂ ਦੇਣ ਵਾਲੇ ਹੁੰਦੇ ਤਾਂ ਅਸੀਂ ਜੋਬ ਕਿਉਂ ਕਰਨੀ ਸੀ? ਅਸੀਂ ਤਾਂ ਕੰਮ ਪ੍ਰੋਬਲਮ ਸੋਲਵ ਕਰ ਸਕਦੇ ਹਾਂ। ਅੱਜ ਇਹ ਹੋ ਸਕਦਾ ਨਵੀਂ ਕਹਿੰਦੇ ਗੱਡੀ ਚੇਂਜ ਕਰ ਦਿਓ, ਉੱਤੇ ਕੀ ਪੱਕਾ ਸ਼ੋਰਟੀ ਹੈ ਕਿ ਉਹ ਗੱਡੀ ਵਿੱਚ ਮਕੈਨੀਕਲ ਫਾਲਟ ਨਹੀਂ ਆਊਗਾ ਕਿ ਨਹੀਂ ਆ ਸਕਦਾ? ਇਹ ਤਾਂ ਸਾਡੀ ਪੂਰੀ ਕੰਪਨੀ ਦਾ ਤਾਲਮੇਲ ਚੱਲਦਾ ਪਿਆ।
ਹੁਣ ਤੁਸੀਂ ਕੰਪਨੀ ਦੇ ਨਾਲ ਤਾਲਮੇਲ 'ਚ ਹੈਗੇ ਹੋ?
ਸਾਡਾ ਕੁਮਿੰਸ ਇੰਜਨ ਦਾ ਇੰਜੀਨੀਅਰ ਨੇ ਵਿਜ਼ਿਟ ਕੀਤਾ ਉਹਨੇ ਔਨ the spot 'ਤੇ।
ਜੀ।
ਸਾਡੇ ਕੁਮਿੰਸ ਦਾ ਇੰਜੀਨੀਅਰ ਸੀ, ਉਹਨੇ ਵੀ ਸਪੋਰਟ 'ਤੇ ਆਪਣਾ ਇੰਜਨ ਚੈੱਕ ਕਰਨ ਲਈ ਭੇਜਿਆ।
ਯਾਨੀ ਸੀਨੀਅਰ ਟੀਮਾਂ ਯਾਨੀ ਕਿ ਆ ਰਹੀਆਂ, ਦੇਖ ਰਹੀਆਂ।
ਹਾਂਜੀ, ਜਾ ਰਹੀਆਂ, ਬਟ ਸਾਡੇ ਮੁੰਡੇ ਵੀ ਦੋ ਤਿੰਨ ਵਾਰੀ ਗਏ, ਬਟ ਉੱਥੇ ਫਸਟ ਏਡ ਜਿੰਨੀ ਦੇ ਸਕਦੇ ਸੀ ਉਹ ਦੇ ਦਿੱਤੀ। ਜਦ ਤੱਕ ਅਸੀਂ ਕੁਛ ਉਹਨੂੰ ਚੀਜ਼ ਨੂੰ ਚੈੱਕ ਹੀ ਨਹੀਂ ਕਰਾਂਗੇ, ਸਾਨੂੰ ਉੱਥੇ ਸਾਡੇ ਮੁੰਡੇ ਨੇ ਉਹਨੂੰ ਚੈੱਕ ਨਹੀਂ ਕਰ ਦਿੱਤੀ ਗੱਡੀ, ਕਹਿੰਦੇ ਆਪਾਂ ਚੈੱਕ ਨਹੀਂ ਕਰਨ ਦੇਣੀ ਗੱਡੀ, ਇੱਦਾਂ ਠੀਕ ਕਰ ਦਿਓ।
ਜੀ।
ਕੋਈ ਵੀ ਚੀਜ਼ ਕਿਤੇ ਹਸਪੀਟਲ ਵੀ ਜਾਵਾਂਗੇ ਤਾਂ ਆਪਾਂ ਨੂੰ ਟਰੀਟਮੈਂਟ ਕਰਨਾ ਹੀ ਪਏਗਾ ਨਾ। ਕੋਈ ਵੀ ਚਾਹੁੰਦਾ ਨਹੀਂ ਕਿ ਉਹਦਾ ਕੋਈ ਫਾਲਟ ਆਵੇ। ਜੇ ਫਾਲਟ ਹੈ ਤਾਂ ਸਾਡੀ ਟੀਮ ਪੂਰੀ ਪੂਰੇ ਗਰੁੱਪ ਬੈਠਾ ਉਹਨੇ ਕੰਮ ਕਰਨ ਲਈ, ਠੀਕ ਆ।
ਇੱਕ ਉਹ ਕਹਿੰਦੇ ਵੀ ਕੋਈ ਹੈਗੇ ਹਰਪ੍ਰੀਤ ਜੀ, ਕਹਿੰਦੇ ਉਹਨਾਂ ਨਾਲ ਗੱਲ ਕੀਤੀ ਮੈਨੇਜਰ ਤੇ ਉਹ ਕਹਿੰਦੇ ਵੀ ਤੁਹਾਨੂੰ ਗੱਡੀ ਦੇ ਕੇ ਮੈਂ ਪਛਤਾ ਰਿਹਾ, ਕਹਿੰਦੇ ਸਾਡੇ ਕੋਲ ਰਿਕਾਰਡਿੰਗਸ ਵੀ ਹੈਗੀ।
ਨਹੀਂ, ਦੇਖੋ ਸਾਨੂੰ ਦੇਖੋ ਉਹਨਾਂ ਨੇ ਫੋਨ 'ਤੇ ਗੱਲ ਕਰਦੇ, ਸਾਡੇ ਸਾਹਮਣੇ ਕੋਈ ਇੱਦਾਂ ਦੀ ਕੋਈ ਗੱਲ ਨਹੀਂ ਹੋਈ। ਬਟ ਕੋਈ ਵੀ ਇੱਦਾਂ ਗੱਲ ਕਰ ਨਹੀਂ ਸਕਦਾ, ਕਿਉਂਕਿ ਅਸੀਂ ਇੱਕ ਦਿਨ ਇਕੱਲੇ ਇਸ ਕਸਟਮਰ ਨਾਲ ਨਾ ਡੀਲ ਕਰਨਾ, ਅਸੀਂ ਪੂਰੇ ਪੂਰੇ ਗਰੁੱਪ ਡੀਲ ਕਰਨਾ। ਸਾਡੀ ਪੂਰੀ ਪੰਜਾਬ ਵਿੱਚ ਸਾਡੀ ਕੰਪਨੀ ਆ, ਅਸੀਂ ਤਾਂ ਇਹ ਜੇ ਅਗਰ ਕਸਟਮਰ ਅਸੀਂ ਇਸ ਬਿਹੇਵ ਨਾਲ ਬੋਲਾਂਗੇ ਤਾਂ ਸਾਡਾ ਕਿੱਦਾਂ ਕੰਮ ਕਾਰੋਬਾਰ ਚੱਲੇਗਾ ਜੀ?
ਮਤਲਬ ਇਹਨਾਂ ਨਾਲ ਹੁਣ ਤੁਸੀਂ ਕਰ ਰਹੇ ਹੋ ਸੰਪਰਕ?
ਅਸੀਂ ਤਾਂ ਰਿਕੁਐਸਟ ਕਰ ਰਹੇ ਹਾਂ ਕਿ ਗੱਡੀ ਸਾਨੂੰ ਗੱਡੀ ਦਿਓ, ਅਸੀਂ ਕੰਮ ਕਰੀਏ, ਅਸੀਂ ਕੰਮ ਕਰਕੇ ਦਈਏ। ਆਪਾਂ ਜੇ ਤੁਸੀਂ ਜਾਣ ਲੱਗੇ ਸਾਡੇ ਕੋਲ ਲਿਖਾ ਕੇ ਲਿਖ ਕੇ ਜਾਣਾ ਹੈ, ਕੋਈ ਸ਼ੋਰਟੀ ਲਿਖਣੀ ਹੈ, ਆਪਾਂ ਲਿਖਦੇ ਅਸੀਂ ਸੈਟਿਸਫਾਈ ਹਾਂ, ਤੁਸੀਂ ਸੈਟਿਸਫਾਈ ਹੋ ਜਾਓ, ਤੁਸੀਂ ਸਾਨੂੰ ਸੈਟਿਸਫਾਈ ਨੋਟ ਤਾਂ ਦੇ ਦਿਓ।